ਸਕਦੇ ਹੋ। ਤੋ ਆਓ ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀਅ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਸਾਹਿਬ ਜੀ ਅਗਲੀ ਬਾਣੀ ਆਰੰਭ ਕਰਨ ਤੋਂ ਪਹਿਲਾਂ ਮੰਗਲ ਲਿਖਦੇ ਹਨ। ਇਹ ਮੂਲ ਮੰਤਰ ਦਾ ਸੰਖੇਪ ਰੂਪ ਹੈ। ਵਾਹਿਗੁਰੂ ਇੱਕ ਹੈ, ਸਰਬ ਵਿਆਪਕ ਹੈ, ਸੱਤ ਹੈ, ਤੇ ਗੁਰੂ ਦੀ ਕਿਰਪਾ ਨਾਲ ਹੀ, ਉਹਦੀ ਬਖਸ਼ਿਸ਼ ਨਾਲ ਇੱਕ ਦੀ ਸੋਝੀ ਹੁੰਦੀ ਹੈ। ਫੁਨਹੇ ਮਹੱਲਾ ਪੰਜਵਾਂ। ਇਸ ਬਾਣੀ ਦਾ ਨਾਮ ਹੈ ਫੁਨਹੇ। ਮਹੱਲਾ ਪੰਜਵਾਂ, ਪੰਜਵੇਂ ਮਹਿਲ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ। ਕੋਈ ਵੀ ਬਾਣੀ ਜਿਹੜੀ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀ ਹੈ, ਜਿਸ ਨੂੰ ਵਿਸ਼ੇਸ਼ ਨਾਮ ਦਿੱਤਾ ਹੈ, ਤਾਂ ਉਹ ਨਾਮ ਦੇ ਮੁਤਾਬਕ ਹੀ ਫਿਰ ਉਹ ਸਾਰੀ ਬਾਣੀ ਵਿੱਚ ਉਸ ਚੀਜ਼ ਦੀ ਵਿਆਖਿਆ ਹੁੰਦੀ ਹੈ। ਕਈ ਵਾਰੀ ਆਪਾਂ ਨੂੰ ਸਮਝ ਨਹੀਂ ਹੁੰਦੀ, ਆਪਾਂ ਪੜ੍ਹਦੇ ਹਾਂ ਬਹੁਤਾ ਤੇ ਦੇਖੋ ਸਿੱਖ ਜਗਤ ਆਪਾਂ ਪਾਠ ਕਰਦੇ ਨਹੀਂ ਹੈ। ਚਲੋ ਥੋੜ੍ਹਾ ਜਿੰਨਾ ਵੀ ਗੁਰੂ ਕੇ ਪਿਆਰੇ ਜਿਨ੍ਹਾਂ ਤੇ ਕਿਰਪਾ ਪਾਠ ਕਰਦੇ ਨੇ, ਉਹ ਪਾਠ ਕਰਦੇ ਐ ਤੇ ਸਮਝ ਨਹੀਂ ਪੈਂਦੀ ਹੈ, ਬਸ ਕਿਸੇ ਨੇ ਕਿਹਾ ਸੀ ਜਾਂ ਕਰਦੇ ਸੀ, ਕਰਦੇ ਰਹੇ। ਕੋਈ ਵੀ ਬਾਣੀ ਜਦੋਂ ਗੁਰੂ ਸਾਹਿਬ ਨੇ ਉਚਾਰੀ ਹੈ, ਉਹਦਾ ਨਾਮ ਹੈ ਤੇ ਉਹਦੇ ਨਾਮ ਦੇ ਮੁਤਾਬਕ ਫਿਰ ਉਹਦੇ 'ਚ ਉਹ ਤੱਤ ਵਸਤੂ ਰੱਖੀ ਹੈ। ਆਦਿ ਬਾਣੀ ਜਪੁ ਜੀ ਸਾਹਿਬ, ਜਪ। ਜਪ ਕਿਹਦਾ ਕਰਨਾ ਹੈ? ਜਪ ਦੇ ਕੀ ਰੂਪ ਨੇ? ਤੇ ਜਪ ਕਰਨ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕਿਹੜੀਆਂ ਛੱਡਣੀਆਂ ਨੇ? ਜਪ ਕਰਦੇ ਹੋਏ ਕਿਸੇ ਕਰਮ ਕਾਂਡ ਵਿੱਚ ਨਾ ਉਲਝ ਜਾਈਏ। ਜਪ ਕਰਦੇ ਹੋਏ ਪੰਜ ਅਵਸਥਾ ਕਿਹੜੀਆਂ ਹੁੰਦੀਆਂ ਨੇ, ਇਹ ਸਾਰਾ ਬਿਆਨ ਕੀਤਾ ਹੋਇਆ। ਜਪ ਕਰਨ ਵਾਲੇ ਨੂੰ ਪਹਿਲਾਂ ਕਰਮ ਕਾਂਡਾਂ ਤੋਂ ਛੁਟਕਾਰਾ ਲੈ ਕੇ ਰੱਬ ਦੇ ਹੁਕਮ ਵੱਲ ਨੂੰ ਚੱਲਣਾ, ਤੇ ਦੂਜੀ ਪੌੜੀ 'ਚ ਹੁਕਮ ਕੀ ਆ ਉਹਦੀ ਵਿਆਖਿਆ, ਤੀਜੀ ਪੌੜੀ ਵਿੱਚ ਰੱਬ ਨੂੰ ਤੁਸੀਂ ਹੀ ਨਹੀਂ ਗਾਉਣ ਵਾਲੇ, ਬਹੁਤ ਲੋਕ ਗਾ ਰਹੇ ਨੇ ਤੇ ਵੱਖ-ਵੱਖ ਤਰੀਕਿਆਂ ਨਾਲ ਗਾ ਰਹੇ ਨੇ। ਇਦਾਂ ਇਹ ਲੜੀ ਚੱਲਦੀ ਹੈ। ਫਿਰ ਅੱਗੇ ਸੁਣਨ ਦੀ, ਅੱਗੇ ਮੰਨਣ ਦੀ, ਅੱਗੇ ਫਿਰ ਪੰਚ ਪਰਵਾਨ ਦੀ, ਇਹ ਤੋਂ ਅੱਗੇ ਫਿਰ ਰੱਬ ਦੀ ਕੁਦਰਤ ਨੂੰ ਗੁਰੂ ਨਾਨਕ ਸਾਹਿਬ ਅਸੰਖ ਦੇ ਰੂਪ ਵਿੱਚ ਦਿਖਾਉਂਦੇ ਨੇ। ਚੰਗਿਆਂ ਦੀ ਗਿਣਤੀ ਕਰੋਗੇ, ਉਹ ਵੀ ਅਸੰਖ ਹੈ, ਗਿਣੇ ਨਹੀਂ ਜਾ ਸਕਦੇ। ਤੇ ਜਿਨ੍ਹਾਂ ਨੇ ਸੰਸਾਰ 'ਚ ਆ ਕੇ ਇੱਥੇ ਦੁਨੀਆ ਨੂੰ ਮੈਲਾ ਕੀਤਾ, ਇੱਥੋਂ ਦੇ ਸਿਸਟਮ ਨੂੰ, ਉਹਨਾਂ ਦੀ ਵੀ ਗਿਣਤੀ ਅਸੰਖ ਹੈ।
ਇਸ ਤੋਂ ਅੱਗੇ ਚੱਲੀਏ, ਤੀਰਥ ਧਰਤੀ ਦਾ ਬਣਨਾ, ਇਹ ਸਾਰੀਆਂ ਗੱਲਾਂ ਚੱਲਦੀਆਂ ਨੇ। ਫਿਰ ਜਿਸ ਰਸਤੇ ਤੇ ਚੱਲ ਰਿਹਾ ਉਹ ਅਮੁੱਲ ਹੈ, ਉਹਦਾ ਮੁੱਲ ਨਹੀਂ ਪੈ ਸਕਦਾ, ਉਹਦਾ ਅੰਤ ਨਹੀਂ ਪੈ ਸਕਦਾ। ਫਿਰ ਉਹਦੇ 100 ਦਰ ਦਾ ਰੂਪ ਦੱਸਿਆ, ਜਿਸ ਦਰ ਤੱਕ ਪਹੁੰਚੀਏ ਰੂਪ ਕਿਹੋ ਜਿਹਾ ਹੈ। ਫਿਰ ਇਸ ਤੋਂ ਅੱਗੇ ਚਾਰ ਪੌੜੀਆਂ 'ਚ ਜਿੱਥੇ ਮੁੰਦਾ ਸੰਤੋਖ ਵਾਲੀਆਂ ਨੇ, ਜੋਗੀ ਜਿਹੜੇ ਸੀ ਇਸ ਚੀਜ਼ 'ਚ ਉਲਝ ਗਏ ਸੀ ਕੇਵਲ ਕਰਮ ਕਾਂਡਾਂ ਤੇ ਉਹ ਚੀਜ਼ਾਂ 'ਚ, ਵੀ ਇਹਦੇ 'ਚ ਉਲਝਣਾ ਨਹੀਂ, ਗੁਣ ਲੈਣੇ ਆ। ਇਹ ਤੋਂ ਅੱਗੇ ਲੈ ਕੇ ਜਾਂਦੇ, ਇਹ ਤੋਂ ਅੱਗੇ ਫਿਰ ਪੰਜ ਖੰਡਾਂ ਦੀ ਬਾਣੀ ਆਉਂਦੀ ਹੈ। ਇਦਾਂ ਹੀ ਇਹ ਜਪਜੀ ਸਾਹਿਬ 'ਚ ਇੱਕ ਪੂਰਾ ਪੈਟਰਨ ਹੈ, ਜੇ ਸਮਝੇ ਉਸ ਚੀਜ਼ ਨੂੰ। ਆਨੰਦ ਸਾਹਿਬ ਦਾ ਪਾਠ ਕਰੋ, ਆਨੰਦ ਕੀ ਹੈ, ਕਿੱਥੋਂ ਪ੍ਰਾਪਤ ਹੋਵੇਗਾ, ਆਨੰਦ ਦੀ ਪ੍ਰਾਪਤੀ ਲਈ ਕੀ ਕਰਨਾ ਪਏਗਾ। ਪਹਿਲੀ ਹੀ ਪੰਕਤੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਿਸ ਆਨੰਦ ਦੀ ਗੱਲ ਗੁਰੂ ਅਮਰਦਾਸ ਜੀ ਕਰ ਰਹੇ ਨੇ, ਉਹ ਗੁਰੂ ਦੇ ਦਰ ਤੋਂ ਮਿਲਣਾ। ਫਿਰ ਉਹਦੇ ਲਈ ਕਿਹਨੂੰ ਸਾਧਨਾ? ਦੂਜੀ ਪੌੜੀ ਮਨ ਨੂੰ ਸਾਧਨ ਦੀ ਹੈ। ਤੀਜੀ ਪੌੜੀ ਵਿਸ਼ਵਾਸ ਦੀ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਚੌਥੀ ਪੌੜੀ ਭੁੱਖਾਂ ਲਹਿਣ ਦੀ ਹੈ, ਜਿੱਦਾਂ ਤੁਹਾਨੂੰ ਪਤਾ ਲੱਗ ਗਿਆ ਸਾਰੀਆਂ ਭੁੱਖਾਂ ਲਹਿ ਜਾਣੀਆਂ ਨੇ। ਜੇ ਆਨੰਦ ਤੋਂ ਵਾਂਝੇ ਹੋ ਗਏ, ਛੇਵੀਂ ਪੌੜੀ ਸਾਚੀ ਲਿਵੈ ਵੀ ਦੇਹ ਨਿਮਾਣੀ, ਤੁਹਾਡੇ ਸਰੀਰ 'ਚ ਸੱਤਿਆ ਨਹੀਂ ਰਹੇਗੀ ਜੇ ਲਿਵ ਸੱਚ ਨਾਲ ਨਹੀਂ ਜੁੜੀ। ਸੱਤਵੀਂ ਪੌੜੀ 'ਚ ਫੇਰ ਆਨੰਦ ਦਾ ਸਰੂਪ ਦੱਸਦੇ ਨੇ। ਕਈ ਵਾਰੀ ਇਨਸਾਨ ਕਿਸੇ ਮਾਦਕ ਨਸ਼ੇ ਵਿੱਚ ਕਹੇ ਵੀ ਮੈਨੂੰ ਆਨੰਦ ਆ ਗਿਆ, ਮਹਾਰਾਜ ਕਹਿੰਦੇ ਨਹੀਂ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਇਹ ਸਾਰਾ ਇੱਕ ਪੈਟਰਨ ਚੱਲਣਾ। ਚੱਲਦੇ ਚੱਲਦੇ ਫਿਰ ਸੱਚੀ ਬਾਣੀ, ਕੱਚੀ ਬਾਣੀ ਦਾ ਜ਼ਿਕਰ, ਅੰਦਰੋਂ ਪਵਿੱਤਰ ਕੌਣ ਹੈ, ਬਾਹਰੋਂ ਪਵਿੱਤਰ ਕੌਣ ਹੈ, ਅਖੀਰ ਤੱਕ ਜਾਂਦੇ ਹੋਏ ਆਪਣੇ ਅੱਖਾਂ ਨੂੰ, ਕੰਨਾਂ ਨੂੰ, ਗਿਆਨ ਇੰਦਰਿਆਂ ਨੂੰ ਸੰਬੋਧਨ ਕੀਤਾ ਜਾਂਦਾ ਹੈ। ਸਰੀਰ ਦੇ ਪੂਰੀ ਬਾਡੀ ਬਾਰੇ ਕਿਹਾ ਜਾਂਦਾ ਵੀ ਜੇ ਤੈਨੂੰ ਸਾਜਿਆ ਰੱਬ ਨੇ, ਤੇਰਾ ਮਕਸਦ ਕੀ ਹੈ, ਸਮਝ ਇਸ ਗੱਲ ਨੂੰ। ਤੇ ਲਾਸਟ ਵਾਲੀ ਪੌੜੀ 'ਚ ਫਿਰ ਜਾ ਕੇ ਵੀ ਆਨੰਦ ਦੀ ਅਵਸਥਾ ਹੁੰਦੀ ਕੀ ਹੈ। ਲਾਸਟ 'ਚ ਆਨੰਦ ਸੁਣੋ ਵੱਡ ਭਾਗੀ ਹੋ ਸਗਲ ਮਨੋਰਥ ਪੂਰੇ, ਜਿੱਥੇ ਜਾ ਕੇ ਸਾਰੇ ਮਨੋਰਥ ਪੂਰੇ ਹੋ ਗਏ, ਪਿੱਛੇ ਕੋਈ ਇੱਛਾ ਹੀ ਨਾ ਰਹਿ ਗਈ। ਤੋ ਇਹ ਆਨੰਦ ਸਾਹਿਬ ਦਾ ਪੈਟਰਨ ਹੈ। ਤੇ ਸੁਖਮਨੀ ਸਾਹਿਬ ਜੀ ਦਾ ਹੈ, ਸੁਖਮਨੀ ਸਾਹਿਬ ਜੀ ਦਾ ਵੇਸ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਵਾਹਿਗੁਰੂ ਦਾ ਨਾਮ ਸੁੱਖਾਂ ਦੀ ਮਣੀ ਹੈ। ਤੇ ਨਾਮ ਦੀਆਂ ਬਰਕਤਾਂ ਦੱਸੀਆਂ, ਨਾਮ ਜਪਣ ਵਾਲੇ ਨੂੰ ਸੰਤ, ਨਾਮ ਜਪਣ ਵਾਲੇ ਨੂੰ ਸਾਧ, ਨਾਮ ਜਪਣ ਵਾਲੇ ਨੂੰ ਬ੍ਰਹਮ ਗਿਆਨੀ ਦੀ ਪਦਵੀ। ਪਰ ਉਹਨਾਂ ਦੀ ਨਿੰਦਿਆ ਵੀ ਬਹੁਤ ਲੋਕੀ ਕਰਦੇ ਨੇ, ਇਹ ਵੀ ਜ਼ਿਕਰ ਆ ਗਿਆ। ਨੌਵੀਂ ਪੌੜੀ ਦੇ ਵਿੱਚ ਆ ਗਿਆ, ਕਿਤੇ ਪੰਡਿਤ ਦਾ ਜ਼ਿਕਰ ਹੈ, ਕਿਤੇ ਉੱਥੇ ਰਾਮਦਾਸਾਂ ਦਾ ਜ਼ਿਕਰ ਹੈ, ਇਸੇ ਤਰ੍ਹਾਂ ਵਾਹਿਗੁਰੂ ਦੇ ਸੇਵਕਾਂ ਦਾ ਜ਼ਿਕਰ ਹੈ। ਇਹ ਵੱਖ-ਵੱਖ ਅਸ਼ਟਪਦੀਆਂ 'ਚ ਸਾਰੀ ਵਿਚਾਰ ਚੱਲਦੀ ਜਾਏਗੀ। ਅਖੀਰ ਤੇ ਜਾ ਕੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ।
ਤੋ ਗੁਰਬਾਣੀ ਕੋਈ ਵੀ ਗੁਰੂ ਸਾਹਿਬ ਨੇ ਜਿਹੜੀ ਬਾਣੀ ਲਿਖੀ ਹੈ, ਰਚਨਾ ਕੀਤੀ ਹੈ, ਉਹ ਬਾਣੀ ਦਾ ਇੱਕ ਸਾਰੀ ਬਾਣੀ 'ਚ ਇੱਕ ਵਿਚਾਰ ਚੱਲਦਾ ਹੈ। ਉਹ ਵਿਚਾਰ ਨੂੰ ਵੱਖ-ਵੱਖ ਪੱਖ ਤੋਂ ਗੁਰੂ ਸਾਹਿਬ ਸਮਝਾ ਕੇ ਦ੍ਰਿੜ ਕਰਵਾਉਂਦੇ ਨੇ ਵੀ ਆਹ ਗੱਲ ਇਸ ਤਰ੍ਹਾਂ ਹੈ। ਸੋ ਅੱਜ ਦੀ ਜਿਹੜੀ ਬਾਣੀ ਹੈ, ਇਸ ਬਾਣੀ ਦਾ ਨਾਮ ਹੈ ਫੁਨਹੇ। ਫੁਨਹੇ ਦਾ ਅਰਥ ਕੀ ਹੈ? ਫੁਨਹੇ ਦਾ ਅਰਥ ਹੁੰਦਾ ਹੈ ਪੁਨਹ, ਦੁਬਾਰਾ, ਰਿਪੀਟਡਲੀ ਕੋਈ ਗੱਲ ਕਹੀ ਜਾਵੇ। ਜੋ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ, ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਕੀਤਾ, ਜਿਹਨੂੰ ਦਰਪਣ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਉਹਦੇ ਵਿੱਚ ਇਹਦਾ ਜ਼ਿਕਰ ਨਹੀਂ ਕੀਤਾ। ਸੰਪਰਦਾਈ ਟੀਕੇ ਦੇ ਵਿੱਚ ਤੇ ਇਸ ਤੋਂ ਇਲਾਵਾ ਜਿਹੜਾ ਫਰੀਦਕੋਟੀਆ ਟੀਕਾ ਹੈ, ਉਸ ਟੀਕੇ ਦੇ ਵਿੱਚ ਜ਼ਿਕਰ ਆਉਂਦਾ ਹੈ। ਜੋ ਉਹਨਾਂ ਟੀਕਿਆਂ ਦੇ ਵਿੱਚ ਉਥਾਨਕਾ ਬੰਨੀ ਜਾਂਦੀ ਹੈ ਵੀ ਬਾਣੀ ਕਿਵੇਂ ਉਚਾਰਨ ਕੀਤੀ, ਇੱਕ ਉਥਾਨਕਾ ਦਿੰਦੇ ਨੇ, ਇੱਕ ਪਲਾਟ ਤਿਆਰ ਕਰਦੇ ਨੇ ਤਾਂ ਜੋ ਗੱਲ ਸਮਝ ਚ ਆ ਜਾਏ। ਜ਼ਿਕਰ ਮਿਲਦਾ ਹੈ, ਗਰੀਬ ਨਵਾਜ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦਾ ਆਨੰਦ ਕਾਰਜ ਹੈ। ਸਤਿਗੁਰੂ ਮਹਾਰਾਜ ਜੀ ਬਰਾਤ ਲੈ ਕੇ ਜਾਂਦੇ ਨੇ, ਬਿਲਗੇ ਬਰਾਤ ਦਾ ਟਿਕਾਉ ਹੁੰਦਾ ਹੈ। ਮੌ ਨਗਰ ਗੁਰੂ ਸਾਹਿਬ ਮਹਾਰਾਜ ਜੀ ਦਾ ਸਹੁਰਾ ਨਗਰ ਹੈ। ਮੌ ਸਾਹਿਬ ਜਿਸ ਨੂੰ ਹੁਣ ਆਪਾਂ ਕਹਿੰਦੇ ਆ ਗੁਰੂ ਸਥਾਨ ਬਣਿਆ ਹੋਇਆ। ਉੱਥੇ ਗੁਰੂ ਸਾਹਿਬ ਮਹਾਰਾਜ ਜੀ ਜਦੋਂ ਜਾਂਦੇ ਨੇ, ਉਹਨਾਂ ਵੇਲਿਆਂ ਦੇ ਕੋਈ ਰਿਵਾਜ ਸੀਗੇ। ਉਹਨਾਂ ਰਿਵਾਜਾਂ 'ਚ ਇੱਕ ਰਿਵਾਜ ਇਹ ਵੀ ਸੀ ਵੀ ਜੰਡੀ ਪੱਟਦੇ ਸੀ। ਤਾਂ ਗੁਰੂ ਸਾਹਿਬ ਮਹਾਰਾਜ ਜੀ ਦੇ ਕੋਲ, ਗੁਰੂ ਅਰਜਨ ਦੇਵ ਜੀ ਦੇ ਕੋਲ ਉਹਨਾਂ ਨੇ ਰਿਵਾਜ ਦੇ ਮੁਤਾਬਕ ਕਿਹਾ ਵੀ ਜੰਡੀ ਪੱਟਣੀ ਆ। ਤੋ ਉਹ ਜਿਹੜੀ ਜੰਡੀ ਹੁੰਦੀ ਸੀ, ਜੰਡੀ ਤੋਂ ਮਤਲਬ ਇੱਕ ਦਰਖਤ ਦਾ ਟਹਿਣਾ, ਤਣਾ, ਉਹਨੂੰ ਵਿੱਚ ਮਿੱਟੀ ਦੇ ਗੱਡ ਦਿੰਦੇ ਸੀ। ਲਾੜਾ ਜਿਹੜਾ ਸੀ ਆਪਣੇ ਹੱਥ ਵਿੱਚ ਨੇਜਾ ਜਾਂ ਬਰਛਾ ਫੜ ਕੇ ਉਹਨੂੰ ਜ਼ੋਰ ਨਾਲ ਮਾਰ ਕੇ, ਖਿੱਚ ਕੇ, ਧੂਹ ਕੇ ਉਹਨੂੰ ਪੱਟਦਾ ਸੀ, ਜਿਸ ਤੋਂ ਉਹਦੇ ਬਲ ਦਾ, ਉਹਦੀ ਸਮਰੱਥਾ ਦਾ ਪਤਾ ਲੱਗਦਾ। ਪਰ ਗੁਰੂ ਸਾਹਿਬ ਜੀ ਦੇ ਨਾਲ ਉੱਥੋਂ ਦੇ ਨਗਰ ਦੇ ਨਿਵਾਸੀਆਂ ਨੇ ਮਜ਼ਾਕ ਕੀਤਾ, ਕਹਿ ਲਓ ਵੀ ਇੱਕ ਲੱਕੜੀ ਦਾ ਇਹ ਪੋਰਾ, ਲੱਕੜੀ ਦਾ ਇਹ ਪੀਸ ਗੱਡਣ ਦੀ ਬਜਾਏ ਉਹਨਾਂ ਨੇ ਰਿਐਲਿਟੀ ਵਿੱਚ ਹੀ ਜਿਹੜਾ ਦਰਖਤ ਸੀ, ਉਹ ਦਰਖਤ ਨੂੰ ਛਾਂਗ ਕੇ ਇਦਾਂ ਬਣਾਤਾ ਆਲੇ ਦੁਆਲੇ ਵੀ ਜਿਵੇਂ ਇਹ ਲੱਕੜੀ ਦਾ ਇੱਥੇ ਗੱਡਿਆ ਗਿਆ ਹੈ, ਜੜ੍ਹਾਂ ਹੇਠਾਂ ਨੇ। ਤੇ ਗੁਰੂ ਸਾਹਿਬ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਜਦੋਂ ਗਏ ਨੇ ਘੋੜੇ ਤੇ ਸਵਾਰ, ਤਾਂ ਗੁਰੂ ਸਾਹਿਬ ਮਹਾਰਾਜ ਜੀ ਨੇ ਨੇਜਾ ਮਾਰ ਕੇ ਉਸ ਜੰਡ ਨੂੰ ਸਣੇ ਜੜ੍ਹਾਂ ਤੋਂ ਪੱਟ ਦਿੱਤਾ ਉਸ ਨੂੰ। ਗੁਰੂ ਸਾਹਿਬ ਦੀ ਜੈ ਜੈਕਾਰ ਹੋ ਗਈ। ਇਥੋਂ ਦੋ ਤਿੰਨ ਗੱਲਾਂ ਦਾ ਪਤਾ ਲੱਗਦਾ।
ਇੱਕ ਇਹ ਗੱਲ ਪਤਾ ਲੱਗੀ, ਗੁਰੂ ਅਰਜਨ ਦੇਵ ਜੀ ਘੋੜ ਸਵਾਰੀ ਕਰਦੇ ਸੀ। ਘੋੜਿਆਂ ਦੀ ਮੰਡੀ ਅੰਮ੍ਰਿਤਸਰ ਸਾਹਿਬ 'ਚ ਗੁਰੂ ਅਰਜਨ ਦੇਵ ਜੀ ਨੇ ਬਣਵਾਈ ਹੈ। ਦੂਜੀ ਗੱਲ, ਗੁਰੂ ਸਾਹਿਬ ਨੇਜਾ ਚਲਾਉਣ ਦੇ, ਬਰਛਾ ਚਲਾਉਣ ਦੇ ਬੜੇ ਵੱਡੇ ਧਣੀ ਨੇ। ਗੁਰੂ ਘਰ ਦੇ ਵਿੱਚ ਜੋ ਹਥਿਆਰਾਂ ਦੀ, ਜੋ ਸ਼ਸਤਰਾਂ ਦੀ ਟ੍ਰੇਨਿੰਗ ਸੀ, ਉਹ ਚੱਲਦੀ ਆ ਰਹੀ ਸੀ। ਤਦੋਂ ਹੀ ਗੁਰੂ ਸਾਹਿਬ ਮਹਾਰਾਜ ਜੀ ਨੂੰ ਚਲਾਉਣਾ ਆਉਂਦਾ ਸੀ। ਤੋ ਗੁਰੂ ਅਰਜਨ ਦੇਵ ਮਹਾਰਾਜ ਜੀ ਚਲੋ ਇਹ ਵਿਹਾਰ ਕਰਦੇ ਆ, ਆਪਣੇ ਸਹੁਰਾ ਪਰਿਵਾਰ ਪਹੁੰਚਦੇ ਨੇ, ਉਹਨਾਂ ਸਮਿਆਂ ਮੁਤਾਬਕ ਜੋ ਕਿ ਰੀਤੀ ਰਿਵਾਜ ਸਨ, ਉਹਨਾਂ ਮੁਤਾਬਕ ਫਿਰ ਗੁਰੂ ਸਾਹਿਬ ਜੀ ਦੇ ਆਨੰਦ ਕਾਰਜ ਹੁੰਦੇ ਨੇ। ਤਾਂ ਗੁਰੂ ਸਾਹਿਬ ਮਹਾਰਾਜ ਜੀ ਦੇ ਵਿਆਹ ਦੇ ਸਮੇਂ ਉਸ ਵੇਲੇ ਕੁਝ ਨਾ ਕੁਝ ਜਿਹੜੇ ਵਿਆਹ ਦੇ ਗੀਤ ਗਾਏ ਜਾਂਦੇ ਆ। ਭੈਣਾਂ ਜਾਣਦੀਆਂ ਨੇ ਇਸ ਗੱਲ ਨੂੰ, ਸਿਆਣੀਆਂ ਮਾਤਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ ਸੰਗਤ ਵਿੱਚ। ਤਾਂ ਵਿਆਹ ਦੇ ਗੀਤਾਂ ਵਿੱਚ ਕੀ ਹੁੰਦਾ ਹੈ? ਕੁਝ ਹਾਸਾ ਠੱਠਾ ਹੁੰਦਾ, ਸਿੱਠਣੀਆਂ ਕਹਿ ਦਿੰਦੇ ਨੇ, ਤੇ ਕੁਝ ਕੁ ਗੀਤ ਸ਼ਗਨ ਦੇ ਉੱਦਾਂ ਗਾਏ ਜਾਂਦੇ, ਜਿਹ 'ਚ ਵਧਾਈਆਂ ਦਿੱਤੀਆਂ ਜਾਂਦੀਆਂ। ਪਰ ਇਹਨਾਂ ਸਾਰੇ ਗੀਤਾਂ ਦੇ ਵਿੱਚ ਨਾ ਖਾਸੀਅਤ ਹੈ ਵੀ ਇਹਨਾਂ ਨੂੰ ਯਾਦ ਕਰਨ ਲਈ ਔਖਾ ਨਹੀਂ ਹੋਣਾ ਪੈਂਦਾ। ਇਹਨਾਂ ਸਾਰੇ ਗੀਤਾਂ ਨੂੰ ਯਾਦ ਕਰਨ ਲਈ ਔਖਾ ਨਹੀਂ ਹੋਣਾ ਪੈਂਦਾ। ਕਿਉਂ? ਉਹਦਾ ਕਾਰਨ ਹੈ। ਉਹਦਾ ਕਾਰਨ ਇਹ ਹੈ ਵੀ ਇਹ ਗੀਤ ਦੇ ਵਿੱਚ ਜਿਹੜੀਆਂ ਲਾਈਨਾਂ ਨੇ, ਵਾਰੀ-ਵਾਰੀ ਉਹ ਉਹੀ ਰਿਪੀਟ ਹੋਈ ਜਾਂਦੀਆਂ ਨੇ, ਵਿੱਚੋਂ ਨਾਂ ਬਦਲੀ ਜਾਂਦਾ ਹੈ। ਹੁਣ ਮੈਂ ਇੱਥੇ ਮਹਾਰਾਜ ਦੀ ਹਜ਼ੂਰੀ 'ਚ ਬੈਠਾ, ਮੈਂ ਉਦਾਹਰਨ ਦੇਣ ਤੋਂ ਸੰਕੋਚ ਕਰ ਰਿਹਾ। ਨਾਂ ਬਦਲੀ ਜਾਂਦਾ ਹੈ ਤੇ ਜਿਹੜੀ ਗੱਲ ਚੱਲ ਰਹੀ ਹੁੰਦੀ ਆ, ਉਹਦੇ 'ਚ ਪਾ ਕੇ ਕਿਸੇ ਰਿਸ਼ਤੇ ਦਾ, ਦੂਜੇ ਰਿਸ਼ਤੇ ਦਾ ਨਾਂ ਪਾ ਦਿਓ, ਗੀਤ ਉਹੀ ਚੱਲੀ ਜਾਣਾ। ਤੀਜੇ ਰਿਸ਼ਤੇ ਦਾ ਨਾਂ ਪਾ ਦਿਓ, ਜਾਂ ਤੇ ਛੱਜ ਤੋੜਦੇ ਹੋਏ ਉਹ ਕੀ ਕਰਦੇ ਆ, ਪਹਿਲਾਂ ਇੱਕ ਦਾ ਨਾਂ ਲੈ ਕੇ ਉਹੀ ਗੀਤ ਗਾਤਾ, ਫਿਰ ਦੂਜੇ ਦਾ ਨਾਂ ਲੈ ਕੇ ਗਾਤਾ, ਤੀਜੇ ਦਾ ਨਾਂ ਲੈ ਕੇ ਗਾਤਾ, ਚਲੋ ਐ ਚੱਲੀ ਜਾਂਦੇ ਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਦੁਨੀਆ ਦਾ ਵਿਹਾਰ ਹੁੰਦਾ, ਕੁਦਰਤੀ ਹੈ, ਜਦੋਂ ਆਪਾਂ ਇਕੱਠੇ ਤੌਰ ਤੇ ਕੋਈ ਗੀਤ ਨੂੰ ਗਾਇਆ ਜਾਂਦਾ ਜਾਂ ਵਧੀਆ ਵੀ ਲੱਗਦਾ, ਜੋ ਸਾਰੇ ਰਲ ਕੇ ਚਾਅ ਵਿੱਚ ਗਾਉਂਦੇ ਆ। ਇਹ ਇੱਕ ਸੱਭਿਆਚਾਰਕ ਚੀਜ਼ਾਂ ਨੇ, ਮੈਂ ਬੇਨਤੀ ਕਰਦਾ ਹਾਂ। ਇੱਕ ਦੇਖੋ, ਜਿਵੇਂ ਮੁਸਲਮਾਨਾਂ ਵਿੱਚ ਹੋਇਆ, ਉਹਨਾਂ ਨੇ ਕਹਿਤਾ ਵੀ ਸੰਗੀਤ ਹਰਾਮ ਹੈ, ਸੰਗੀਤ ਹਰਾਮ ਹੈ, ਸੰਗੀਤ ਨਹੀਂ ਸੁਣਨਾ ਹੈ। ਹੁਣ ਹੋਇਆ ਕਿ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਸਟ੍ਰਿਕਟਲੀ ਇਸ ਚੀਜ਼ ਦਾ ਮਨ੍ਹਾ ਹੈ। ਵੱਧ ਤੋਂ ਵੱਧ ਜੇ ਕੋਈ ਵਜਾਉਣਾ ਚਾਹੇ, ਡਫਲੀ ਥੋੜ੍ਹੀ ਜਿਹੀ ਵਜਾ ਸਕਦਾ, ਡੱਫ ਜਿਹੀ ਹੁੰਦੀ ਹੈ ਇੱਕ ਬਸ, ਉਹਨਾਂ ਦੇ ਸਾਜ਼ ਨਹੀਂ ਵਜਾਇਆ ਜਾ ਸਕਦਾ। ਇਸੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਬਗਦਾਦ ਗਏ, ਅੰਮ੍ਰਿਤ ਵੇਲੇ ਗੁਰੂ ਸਾਹਿਬ ਮਹਾਰਾਜ ਜੀ ਨੇ ਉੱਥੇ ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਕੀਰਤਨ ਸ਼ੁਰੂ ਕੀਤਾ। ਭਾਈ ਗੁਰਦਾਸ ਲਿਖਦੇ ਨੇ, ਫਿਰ ਬਾਬਾ ਗਿਆ ਬਗਦਾਦ ਨੂੰ, ਉੱਥੇ ਬਗਦਾਦ ਗਏ ਨੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਗੁਰੂ ਸਾਹਿਬ ਆਪ ਰੱਬ ਦਾ ਰੂਪ, ਦੂਜਾ ਭਾਈ ਮਰਦਾਨਾ ਜੀ ਵਰਗਾ ਰਬਾਬ ਵਜਾਉਣ ਵਾਲਾ। ਤੇ ਜਦੋਂ ਗੁਰੂ ਸਾਹਿਬ ਮਹਾਰਾਜ ਨੇ ਦਿੱਤੀ ਵਾਂਗ ਨਵਾਜ਼ ਕਰ, ਸੁੰਨ ਸਮਾਨ ਹੁਆ ਜਹਾਨਾ।
ਜਦੋਂ ਗੁਰੂ ਸਾਹਿਬ ਜੀ ਨੇ ਆਵਾਜ਼ਾ ਦਿੱਤਾ ਨਾ, ਗੁਰਵਰ ਅਕਾਲ, ਸਤਿ ਸ੍ਰੀ ਅਕਾਲ ਕਹਿ ਕੇ ਸ਼ੁਰੂ ਕੀਤੀ ਆਸਾ ਕੀ ਵਾਰ, ਟਿਕੇ ਹੋਏ ਅੰਮ੍ਰਿਤ ਵੇਲੇ ਦੇ ਸਮੇਂ 'ਚ ਪੀਰ ਦਸਤਗੀਰ ਦੇ ਡੇਰੇ ਤੱਕ ਇਹ ਆਵਾਜ਼ ਪਹੁੰਚਦੀ ਆ। ਕੌਣ ਹੈ, ਕਿਹੜਾ ਕਾਫਰ ਆ ਗਿਆ ਜਿਹੜਾ ਇੱਥੇ ਆ ਕੇ ਸੰਗੀਤ ਗਾ ਰਿਹਾ? ਤੇ ਉਹ ਲੋਕ ਗੁਰੂ ਸਾਹਿਬ ਨੂੰ ਸੰਗਸਾਰ ਕਰਨ ਦੇ ਲਈ ਪਹੁੰਚੇ ਆ ਵੀ ਪੱਥਰ ਮਾਰ ਕੇ ਮਾਰ ਦੇਣਾ ਉਸ ਬੰਦੇ ਨੂੰ ਜਿਹੜਾ ਇੱਥੇ ਆਇਆ। ਜਦੋਂ ਗੁਰੂ ਸਾਹਿਬ ਦੇ ਸਾਹਮਣੇ ਆਉਂਦੇ ਆ, ਗੁਰੂ ਨਾਨਕ ਦੇਵ ਮਹਾਰਾਜ ਦਾ, ਸਾਧ ਸੰਗਤ ਜੀ, ਕਿਹੜਾ ਝੱਲੇ ਗੁਰੂ ਕੀ ਝਾਲਾ। ਗੁਰੂ ਸਾਹਿਬ ਮਹਾਰਾਜ ਜੀ ਦਾ ਐਸਾ ਕੀਰਤਨ ਹੈ, ਲਿਖਿਆ ਮਿਲਦਾ ਆਪਣੇ ਗ੍ਰੰਥਾਂ 'ਚ ਵੀ ਜਿਹੜੇ ਸੁਣਨ ਵਾਲੇ ਆ ਨਾ, ਚੇਤਨ ਜੜ ਹੋ ਜਾਂਦੇ ਆ, ਜੜ ਚੇਤਨ ਹੋ ਜਾਂਦਾ। ਜਿਹੜੇ ਚੇਤਨ ਨੇ ਬੰਦੇ ਆ, ਉਹ ਐਂ ਹੋ ਜਾਂਦੇ ਜਿਵੇਂ ਪੱਥਰ ਦੇ ਬਣੇ ਹੋਣ, ਹਿੱਲੇ ਨਹੀਂ ਜਾਂਦਾ, ਸੁਰਤ ਉੱਥੇ ਟਿਕੇ। ਤੇ ਜਿਹੜੀਆਂ ਚੀਜ਼ਾਂ ਪੱਥਰ ਦੀਆਂ ਨੇ ਜਾਂ ਦਰਖਤ ਆ ਜਾਂ ਇਦਾਂ ਲੱਗਦਾ ਵੀ ਇਹ ਤਾਂ ਜੜ ਰੂਪ ਨੇ, ਉਹਨਾਂ 'ਚ ਐਂ ਲੱਗਦਾ ਜਿਵੇਂ ਨਵੀਂ ਜ਼ਿੰਦਗੀ ਪੈ ਗਈ ਹੋਵੇ। ਇਹ ਗੁਰੂ ਸਾਹਿਬ ਦੇ ਕੀਰਤਨ ਦੀ ਤਾਸੀਰ ਹੈ। ਉਹਨਾਂ ਦੇ ਹੱਥਾਂ 'ਚ ਪੱਥਰ ਫੜੇ ਫੜਾਏ ਰਹਿ ਗਏ। ਅਖੀਰ ਦਸਤਗੀਰ ਗੁਰੂ ਬਾਬਾ ਜੀ ਦੇ ਕੋਲੇ ਆਉਂਦਾ, ਫਿਰ ਗੁਰੂ ਸਾਹਿਬ ਨੂੰ ਕਹਿੰਦਾ ਵੀ ਸੁਣ ਕੇ ਤਾਂ ਆਨੰਦ ਆਇਆ, ਪਰ ਸਾਡੀ ਸ਼ਰ੍ਹਾ ਵਿੱਚ ਇਹ ਚੀਜ਼ ਹੈ। ਗੁਰੂ ਬਾਬਾ ਜੀ ਦੱਸਦੇ ਨੇ, ਭਾਈ, ਆਪ ਜੀਆਂ ਦੇ ਪੈਗੰਬਰ ਨੇ ਵੀ ਇੱਕ ਵਾਰੀ ਆਇਸ਼ਾ ਨੂੰ, ਆਪਣੀ ਸਭ ਤੋਂ ਛੋਟੀ ਉਮਰ ਦੀ ਪਤਨੀ ਸੀ ਜਿਹੜੀ, ਉਹਨੂੰ ਆਪਣੇ ਮੋਢਿਆਂ ਤੇ ਚੱਕ ਕੇ ਇੱਕ ਵਾਰੀ ਉੱਥੇ ਕਵਾਲਾਂ ਦਾ ਸੰਗੀਤ ਸੁਣਾਉਣ ਲੈ ਕੇ ਗਏ ਸੀ। ਐਸੀ ਗੱਲ ਨਹੀਂ ਕਿ ਸੰਗੀਤ ਹਰਾਮ ਹੈ, ਉਹ ਸੰਗੀਤ ਕਿਸ ਪਰਪਸ, ਕਿਸ ਮਕਸਦ ਲਈ ਗਾਇਆ ਜਾ ਰਿਹਾ ਹੈ। ਜੇ ਉਹ ਵਿਸ਼ੇ ਵਿਕਾਰਾਂ ਨੂੰ ਭੜਕਾਉਣ ਲਈ ਗਾਇਆ ਜਾ ਸਕਦਾ ਹੈ ਤਾਂ ਸੰਗੀਤ ਤੋਂ ਉੱਪਰ ਮਾੜੀ ਚੀਜ਼ ਕੋਈ ਨਹੀਂ, ਪਰ ਜੇ ਇਹੀ ਸੰਗੀਤ ਰੱਬ ਦੀ ਬੰਦਗੀ ਵਿੱਚ ਗਾਇਆ ਜਾ ਰਿਹਾ ਹੈ ਤਾਂ ਇਹ ਤੋਂ ਚੰਗੀ ਚੀਜ਼ ਕੋਈ ਨਹੀਂ ਹੈ। ਤਾਂ ਗੁਰੂ ਨੇ ਸੰਗੀਤ ਦੇ ਉੱਪਰ ਸ਼ਬਦ ਦੀ ਸਵਾਰੀ ਕਰਾ ਦਿੱਤੀ ਹੈ। ਤੋ ਸਾਧ ਸੰਗਤ ਜੀ, ਸੰਗੀਤ ਮਾੜਾ ਨਹੀਂ ਹੈ, ਗੁਰੂ ਘਰ ਦੇ ਵਿੱਚੋਂ ਗੁਰਬਾਣੀ ਦਾ ਪ੍ਰਗਟ ਹੋਣਾ ਹੀ ਸੰਗੀਤ ਦੇ ਵਿੱਚੋਂ ਹੈ। ਤੋ ਗੁਰੂ ਬਾਬਾ ਜੀ ਨੇ ਜਿਹੜਾ ਆਪਾਂ ਨੂੰ ਬਖਸ਼ਿਸ਼ ਕੀਤੀ ਹੈ, ਮੈਂ ਬੇਨਤੀ ਕਰ ਰਿਹਾ ਸੀ, ਇੱਕ ਲੱਚਰਤਾ ਹੁੰਦੀ ਹੈ, ਇੱਕ ਸੱਭਿਆਚਾਰ। ਸੱਭਿਆਚਾਰ ਦਾ ਮਤਲਬ ਹੁੰਦਾ ਸੱਭਿਆ ਆਚਾਰ, ਆਚਰਣ, ਚੰਗਾ ਆਚਰਣ। ਇੱਕ ਚੰਗੇ ਆਚਰਣ ਵਾਲੀਆਂ ਚੀਜ਼ਾਂ ਵੀ ਨੇ। ਤੋ ਇਹ ਇੱਕ ਸੱਭਿਆਚਾਰ ਦਾ ਹਿੱਸਾ ਹੈ। ਗੁਰੂ ਸਾਹਿਬ ਮਹਾਰਾਜ ਜੀ, ਗੁਰੂ ਅਰਜਨ ਦੇਵ ਜੀ ਦੇ ਵਿਆਹ ਕਾਰਜਾਂ, ਆਨੰਦ ਕਾਰਜ ਵੇਲੇ ਜਦੋਂ ਭੈਣਾਂ ਨੇ ਕੋਈ ਇਦਾਂ ਦੇ ਗੀਤ ਗਾਏ, ਵਾਰੀ-ਵਾਰੀ ਫੇਰ ਉਹ ਸ਼ਬਦ ਪੜ੍ਹਦੀਆਂ ਨੇ, ਆਪਣੇ ਗੀਤ ਗਾਉਂਦੀਆਂ ਨੇ। ਗੁਰੂ ਸਾਹਿਬ ਮਹਾਰਾਜ ਜੀ ਫਿਰ ਉਹ ਚੀਜ਼ ਨੂੰ ਦੇਖਦੇ ਨੇ, ਵਿਚਾਰਦੇ ਨੇ, ਤੇ ਗੁਰੂ ਸਾਹਿਬ ਮਹਾਰਾਜ ਜੀ ਫਿਰ ਉਸੇ ਰਵਾਨਗੀ ਦੇ ਵਿੱਚ ਨਾ ਵਾਹਿਗੁਰੂ ਦੀ ਸਿਫਤ ਕਰਦੇ ਨੇ, ਅਕਾਲ ਪੁਰਖ ਦੀ ਸਿਫਤ ਕਰਦੇ ਨੇ। ਉਹ ਜਿਹੜੀ ਸਿਫਤ ਹੈ, ਉਹ ਹੈ ਫੁਨਹੇ ਬਾਣੀ। ਫੁਨਹੇ ਦਾ ਮਤਲਬ ਫੁਣਾ, ਦੁਬਾਰਾ ਦੁਬਾਰਾ ਫਿਰ ਉਹ ਸ਼ਬਦ ਰਿਪੀਟ ਹੋਣਾ। ਇਹ ਬਾਣੀ 'ਚ ਕਿਹੜਾ ਸ਼ਬਦ ਰਿਪੀਟ ਹੋ ਰਿਹਾ ਹੈ? ਇਹ ਬਾਣੀ 'ਚ ਸ਼ਬਦ ਰਿਪੀਟ ਹੋਏਗਾ ਹਰ ਹਾਂ।
ਹਰ ਹਾਂ ਇੱਕ ਗੁਰੂ ਸਾਹਿਬ ਦੇ ਪਰਿਵਾਰ ਚੋਂ ਕਿਸੇ ਸਾਲੀ ਦਾ ਜਾਂ ਪਰਿਵਾਰ ਦੀ ਕਿਸੇ ਹੋਰ ਸਹੁਰੇ ਪਰਿਵਾਰ ਦੀ ਲੜਕੀ ਦਾ ਨਾਮ ਵੀ ਲਿਖਿਆ ਹੈ, ਪਰ ਉਹ ਆਪਣੇ ਕੋਲੇ ਕੋਈ ਇਤਿਹਾਸ ਵਿੱਚ ਇਦਾਂ ਦਾ ਜ਼ਿਕਰ ਜ਼ਿਆਦਾ ਨਹੀਂ ਹੈ। ਸੋ ਹਰ ਹਾਂ ਜਿਹੜਾ ਸ਼ਬਦ ਹੈ, ਹਰ ਹਾਂ ਮਤਲਬ ਹੇ ਰੱਬ ਜੀ, ਹੇ ਰੱਬ ਜੀ ਕਹਿ ਕੇ ਫਿਰ ਵਾਰੀ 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 ਗੁਰੂ ਸਾਹਿਬ ਜੀ ਇਹ ਧੁਨੀ ਦੇ ਵਿੱਚ ਇਹ ਸ਼ਬਦ ਉਚਾਰ ਰਹੇ ਨੇ। ਆਓ ਜਿੰਨਾ ਕੁ ਸਮਾਂ ਹੈ ਆਪਾਂ ਪਹਿਲੇ ਫੁਨਹੇ ਦੀ ਵਿਚਾਰ ਕਰਕੇ ਅੱਜ ਦੀ ਜਿਹੜੀ ਕਥਾ ਦੀ ਸਮਾਪਤੀ ਕਰਾਂਗੇ। ਤੋਂ ਪਹਿਲਾ ਜਿਹੜਾ ਫੁਨਾ ਹੈ, ਗੁਰੂ ਸਾਹਿਬ ਮਹਾਰਾਜ ਜੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਮੁੱਚੀ ਕੁਦਰਤ ਨੂੰ, ਬ੍ਰਹਮੰਡ ਨੂੰ, ਸੰਸਾਰ ਨੂੰ, ਜਗਤ ਰਚਨਾ ਨੂੰ ਆਪਣੀ ਸੁਰਤ ਵਿੱਚ ਲੈ ਕੇ ਆ ਕੇ ਸਤਿਗੁਰੂ ਮਹਾਰਾਜ ਜੀ ਵਾਹਿਗੁਰੂ ਜੀ ਨੂੰ ਸੰਬੋਧਨ ਕਰਦੇ ਹੋਏ ਪਹਿਲਾ ਫੁਨੇ ਉਚਾਰਨ ਕਰ ਰਹੇ ਹਨ। ਹਾਥ ਕਲਮ ਅਗੰਮ ਮਸਤਕ ਲੇਖਾਵਤੀ, ਉਰਜ ਰਹਿਓ ਸਭ ਸੰਗ ਅਨੂਪ ਰੁਪਾਵਤੀ। ਮਹਾਰਾਜ ਫਰਮਾਉਂਦੇ ਨੇ, ਵਾਹਿਗੁਰੂ ਹਾਥ ਕਲਮ ਅਗੰਮ, ਅਪਹੁੰਚ ਵਾਹਿਗੁਰੂ, ਤੇਰੇ ਹੱਥ ਵਿੱਚ ਇੱਕ ਕਲਮ ਹੈ, ਮਸਤਕ ਲਿਖਾਵਤੀ, ਜਿਹਦੇ ਨਾਲ ਤੂੰ ਜੀਵਾਂ ਦੇ ਮਸਤਕ ਦੇ ਲੇਖ ਲਿਖ ਰਿਹਾ ਹੈ, ਤੇਰੇ ਹੱਥ ਵਿੱਚ ਐਸੀ ਕਲਮ ਹੈ। ਉਰਜ ਰਹਿਓ ਸਭ ਸੰਗ ਅਨੂਪ ਰੁਪਾਵਤੀ। ਹੇ ਮੇਰੇ ਰੱਬ ਜੀ, ਹੇ ਮੇਰੇ ਵਾਹਿਗੁਰੂ ਜੀ, ਤੂੰ ਸਾਰਿਆਂ ਦੇ ਨਾਲ ਉਰਜ ਰਹਿਓ, ਮਿਲਿਆ ਹੋਇਆ ਹੈ। ਟੀਕੇ ਦੇ ਵਿੱਚ ਅਰਥ ਲਿਖੇ ਹੋਏ ਨੇ, ਮਿਲਿਆ ਹੋਇਆ ਹੈ। ਪਰ ਉਰਜ ਦਾ ਕੀ ਹੁੰਦਾ ਹੈ? ਉਰਜ ਦਾ ਅਰਥ ਹੁੰਦਾ ਹੈ, ਜਿਵੇਂ ਬੱਚੇ ਪਤੰਗ ਉਡਾਉਂਦੇ, ਕਈ ਵਾਰੀ ਡੋਰ ਹੁੰਦੀ ਨਾ ਉਲਝ ਜਾਂਦੀ ਆ, ਜਾਂ ਕੋਈ ਧਾਗਾ ਉਲਝ ਜਾਏ, ਜਿਹਦਾ ਸਿਰਾ ਨਾ ਲੱਭੇ, ਫਿਰ ਜੇ ਉਹਨੂੰ ਸਿੱਧਾ ਕਰੀਏ ਸਿੱਧਾ ਹੀ ਨਾ ਹੋਵੇ। ਉਰਜ ਰਹਿਓ ਸਭ ਸੰਗ, ਰੱਬ ਜੀ ਤੂੰ ਸਾਰਿਆਂ ਵਿੱਚ ਉਰਝਿਆ, ਇਸ ਰੂਪ ਦੇ ਵਿੱਚ ਵਸਿਆ ਹੋਇਆ, ਤੇਰਾ ਕੋਈ ਇੱਕ ਸਿਰਾ ਲੱਭਣਾ ਚਾਹੇ ਸਿਰਾ ਨਹੀਂ ਲੱਭ ਸਕਦਾ। ਕੋਈ ਕਹੇ ਵੀ ਮੈਂ ਇਹ ਸਿਰਾ ਲੱਭ ਰਿਹਾ, ਇਸ ਸਿਰੇ ਤੋਂ ਸ਼ੁਰੂ ਕਰ ਦੂੰ, ਇਹ ਹੈ ਹੀ ਨਹੀਂ। ਉਰਝ ਰਹੇ ਹੋ, ਕੋਈ ਸਿਰਾ ਲੱਭਦਾ ਹੀ ਨਹੀਂ ਹੈ। ਕੋਈ ਇਸ ਚੀਜ਼ ਨੂੰ ਹੱਲ ਕਰਨਾ ਚਾਹੇ, ਬਹੁਤ ਵੱਡੇ ਵੱਡੇ ਸੰਸਾਰ ਤੇ ਹੈ ਵੀ ਮੈਂ ਹੱਲ ਕਰੂੰ ਰੱਬ ਕੀ ਹੈ, ਕਿਸ ਰੂਪ ਦੇ ਵਿੱਚ ਹੈ, ਹੋ ਹੀ ਨਹੀਂ ਸਕਿਆ। ਤੇ ਜਿੰਨਾ ਮਰਜ਼ੀ ਕੋਈ ਜ਼ੋਰ ਲਾਏ, ਅਖੀਰ ਗੁਰੂ ਨਾਨਕ ਦੀ ਗੱਲ ਹੀ ਉੱਪਰ ਆਏਗੀ। ਉਹ ਗੱਲ ਕੀ ਹੈ? ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਏ। ਸਾਡੇ ਸ਼ਬਦਾਂ 'ਚ ਪਕੜਿਆ ਹੀ ਨਹੀਂ ਜਾ ਸਕਦਾ।
ਤੋ ਉਰਝ ਰਹਿਓ ਸਭ ਸੰਗ ਅਨੂਪ ਰੂਪਾਵਤੀ, ਤੂੰ ਸਾਰਿਆਂ ਵਿੱਚ ਇਸ ਤਰੀਕੇ ਨਾਲ ਉਲਝਿਆ ਹੋਇਆ, ਵਸਿਆ ਹੋਇਆ ਹੈ। ਤੇ ਅਨੂਪ ਰੂਪਾਵਤੀ, ਤੇਰਾ ਜਿਹੜਾ ਰੂਪ ਹੈ ਅਨੂਪ ਹੈ। ਕਮਾਲ ਦਾ ਬਚਨ ਹੈ। ਤੇਰਾ ਜਿਹੜਾ ਰੂਪ ਹੈ ਅਨੂਪ ਹੈ। ਅਨੂਪ ਕੀ ਹੁੰਦਾ ਹੈ? ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਕਿਸੇ ਦਾ ਰੂਪ ਰੰਗ ਦੱਸਣਾ ਹੋਵੇ ਤਾਂ ਕੁਝ ਨਾ ਕੁਝ ਕਹਿ ਦਿੱਤਾ ਜਾਂਦਾ ਵੀ ਉਹ ਸਾਂਵਲਾ ਹੈ, ਗੋਰਾ ਹੈ, ਕਿਹੋ ਜਿਹੀ ਹਾਈਟ ਹੈ, ਕੁਝ ਦੱਸਿਆ ਜਾ ਸਕਦਾ। ਜਾਂ ਕਈ ਵਾਰੀ ਇਦਾਂ ਹੁੰਦਾ ਵੀ ਕਿਸੇ ਦਾ ਦੂਜੇ ਨਾਲ ਭੜੰਗਾ ਪੈਂਦਾ, ਕਿਸੇ ਦਾ ਬਾਡੀ ਸਟਰਕਚਰ ਉਦਾਂ ਦਾ ਹੁੰਦਾ, ਕਿਸੇ ਦਾ ਫੇਸ ਉਦਾਂ ਦਾ ਹੁੰਦਾ, ਤੇ ਉਹਨੂੰ ਕਹਿ ਦਿੰਦੇ ਆ ਵੀ ਫਲਾਣੇ ਵਰਗਾ, ਉਹਦੇ ਵਰਗਾ। ਤੇ ਇਸ ਤਰ੍ਹਾਂ ਉਹਦੇ ਬਾਰੇ ਕੁਝ ਨਾ ਕੁਝ ਦੱਸ ਦਿੱਤਾ ਜਾਂਦਾ ਤੇ ਸੁਣਨ ਵਾਲੇ ਨੂੰ ਥੋੜਾ ਜਿਹਾ ਆਈਡੀਆ ਹੋ ਜਾਂਦਾ। ਜ਼ਿਆਦਾ ਤਾਂ ਨਾ ਵੀ ਪਤਾ ਲੱਗੇ, ਥੋੜਾ ਜਿਹਾ ਆਈਡੀਆ ਹੋ ਜਾਂਦਾ ਹੈ। ਕਈ ਵਾਰੀ ਹੂ ਬਹੂ ਮਿਲਦੇ ਹੁੰਦੇ ਇੱਕ ਦੂਜੇ ਨਾਲ, ਪਰ ਅਨੂਪ ਸ਼ਬਦ ਜਿਹੜਾ ਹੈ, ਅਨੂਪ ਦਾ ਅਰਥ ਹੈ ਜਿਸ ਦੀ ਉਪਮਾ ਨਾ ਦਿੱਤੀ ਜਾਵੇ, ਜਿਸ ਨੂੰ ਤੁਸੀਂ ਦੂਜੇ ਨਾਲ ਕੰਪੇਅਰ ਕਰਕੇ, ਕਿਸੇ ਦੂਜੇ ਦੀ ਐਗਜ਼ਾਮਪਲ ਦੇ ਕੇ, ਕਿਸੇ ਦੂਜੇ ਦੀ ਉਦਾਹਰਨ ਦੇ ਕੇ ਸਮਝਾ ਨਾ ਸਕਦੇ ਹੋ, ਉਹਨੂੰ ਕਹਿੰਦੇ ਨੇ ਅਨੂਪ, ਜਿਹਦੀ ਉਪਮਾ ਨਾ ਕੀਤੀ ਜਾਏ। ਉਪਮਾ ਕਿਉਂ ਨਹੀਂ ਹੋ ਸਕਦੀ? ਹੁਣ ਜਾਪ ਸਾਹਿਬ ਦੀਆਂ ਪਹਿਲੀਆਂ ਪੰਕਤੀਆਂ, ਪਹਿਲਾ ਛੰਦ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜਹਿ। ਮਨੁੱਖ ਦੀ ਉਪਮਾ ਤਾਂ ਹੋ ਜਾਂਦੀ ਹੈ, ਮਨੁੱਖ ਨੂੰ ਦੂਜੇ ਨਾਲ ਤਾਂ ਕੰਪੇਅਰ ਕੀਤਾ ਜਾ ਸਕਦਾ, ਇੱਕ ਸਾਹਮਣੇ ਇਹਦਾ ਸਰੂਪ ਹੈ ਸਰੀਰ ਦਾ, ਉਹਦੇ ਰੰਗ ਦਾ ਵੀ ਪਤਾ, ਉਹਦੇ ਨੈਣ ਨਕਸ਼ ਵੀ ਦਿਖਾਈ ਦੇ ਰਹੇ ਹੈ, ਕਿਹੋ ਜਿਹੇ ਕੱਪੜੇ ਪਹਿਨੇ ਇਹ ਵੀ ਦਿਖਾਈ ਦੇ ਰਿਹਾ ਹੈ। ਪਰ ਮਹਾਰਾਜ ਕਹਿੰਦੇ ਵੀ ਤੁਲਨਾ ਕਿਵੇਂ ਕਰੀਏ? ਚੱਕਰ ਚਿਹਨ ਅਰ ਬਰਨ ਜਾਤ, ਨਾ ਉਹਦਾ ਕੋਈ ਚੱਕਰ ਚਿਹਨ। ਚੱਕਰ ਚਿਹਨ ਕਿਹੜਾ ਹੈ? ਇਹ ਮੈਂ ਸ਼ਾਇਦ ਅੱਗੇ ਵੀ ਕਥਾ 'ਚ ਕਿਹਾ ਹੋਵੇ, ਆਪਣੀਆਂ ਉਂਗਲਾਂ ਦੇ ਪੋਟਿਆਂ ਤੇ ਦੇਖੋ, ਗੋਲ ਗੋਲ ਸਕਿਨ ਦੇ ਵਿੱਚ ਹੁੰਦਾ, ਜਿਹਨੂੰ ਫਿੰਗਰਪ੍ਰਿੰਟਸ ਕਹਿ ਲੈਂਦੇ ਆ। ਇਹ ਵੈਰੀ ਰੇਅਰਲੀ ਆ ਵੀ ਲੱਖਾਂ ਕਰੋੜਾਂ ਚੋਂ ਕਿਸੇ ਇੱਕ ਦਾ ਮਿਲ ਜਾਏ, ਮਿਲਦਾ ਨਹੀਂ ਹੈ ਕਿਸੇ ਨਾਲ। ਇਹ ਨੇ ਚੱਕਰ, ਆ ਚੱਕਰ ਵੀ ਰੱਬ ਦਾ ਤਾਂ ਕੋਈ ਇੰਨਾ ਫਿੰਗਰਪ੍ਰਿੰਟ ਵੀ ਨਹੀਂ ਹੈ। ਚਿਹਨ ਦਾ ਅਰਥ ਹੁੰਦਾ ਚਿੰਨ੍ਹ। ਹੱਥਾਂ ਦੇ ਪੋਟਿਆਂ ਤੇ ਬਣੇ ਹੋਏ ਆ ਚਿੰਨ੍ਹ ਜਿੰਨਾ ਵੀ ਕਿਸੇ ਦੇ ਨਾਲ ਉਹਦਾ ਚਿੰਨ੍ਹ ਕੋਈ ਹੈ ਨਹੀਂ ਸਾਡੇ ਕੋਲ ਫਿਜ਼ੀਕਲੀ। ਫਿਰ ਦੂਜੀ ਗੱਲ ਹੁੰਦੀ ਆ ਕੋਈ ਵਰਨ, ਕੋਈ ਜਾਤ, ਕਿਸ ਕੈਟਾਗਰੀ ਚ ਦੱਸੀ ਉਹਨੂੰ। ਗੁਰੂ ਸਾਹਿਬ ਕਹਿੰਦੇ ਅਰ ਵਰਨ ਜਾਤ, ਜਾਤ ਅਤੇ ਵਰਨ ਵੀ ਕੋਈ ਨਹੀਂ ਹੈ ਕਿਸ ਜਾਤੀ ਚ ਵੀ। ਅਚਲ ਮੂਰਤ ਅਨੁਭਵ ਪ੍ਰਕਾਸ਼ ਹਮ ਤੋਜ ਕਹੀਜੈ।
ਉਹ ਅਚਲ ਹੈ, ਪਰ ਸ੍ਰਿਸ਼ਟੀ ਜਿੰਨੀ ਹੈ ਚਲਾਇਮਾਨ ਹੈ। ਦਿਨ ਰਵ ਚੱਲੈ, ਨਿਸ ਸਸ ਚੱਲੈ, ਤਾਰਕਾ ਲੱਖ ਪਲੋਏ। ਸੂਰਜ ਵੀ ਚਲਾਇਮਾਨ ਹੈ, ਧਰਤੀ ਵੀ ਚਲਾਇਮਾਨ ਹੈ, ਤਾਰੇ ਵੀ ਚਲਾਇਮਾਨ ਨੇ, ਮਨੁੱਖ ਵੀ ਚਲਾਇਮਾਨ ਹੈ। ਪਰ ਉਹ ਜਿਹੜੀ ਤਾਕਤ ਹੈ ਉਹ ਅਚਲ ਹੈ, ਉਹਨੂੰ ਚੱਲ ਕੇ ਨਹੀਂ ਜਾਣਾ ਪੈਂਦਾ। ਜਿਸ ਤਰ੍ਹਾਂ ਬਹੁਤ ਵਾਰੀ ਆਪਾਂ ਅਰਦਾਸ ਕਰਦੇ ਵੀ ਕਹਿੰਦੇ ਹਾਂ, ਮਹਾਰਾਜ ਜੀ ਆਓ, ਪਹੁੰਚੋ, ਸਹਾਈ ਹੋਵੋ। ਪਹੁੰਚੇਗਾ ਉਹ ਜਿਹੜਾ ਉੱਥੇ ਨਾ ਹੋਵੇ। ਹਰ ਇੱਕ ਥਾਂ 'ਤੇ ਆਲਰੇਡੀ ਪਰਮਾਤਮਾ ਵਸਿਆ ਹੋਇਆ ਹੈ। ਸਾਡਾ ਮਨ ਹੀ ਉਸ ਤੋਂ ਦੂਰ ਹੈ, ਰੱਬ ਸਾਡੇ ਤੋਂ ਦੂਰ ਨਹੀਂ। ਕਹੋ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਏ। ਉਹਦਾ ਨਾਲ ਇਸੇ ਕਰਕੇ ਸਿੱਖ ਧਰਮ ਦੇ ਵਿੱਚ ਕਿਸੇ ਚੰਗੀ ਮੰਦੀ ਥਾਂ ਦਾ ਨਹੀਂ ਹੁੰਦਾ ਆਪਣੇ 'ਚ। ਕਈ ਲੋਕੀ ਆਪਣੇ 'ਚ ਕਈ ਤਰ੍ਹਾਂ ਦੇ ਆਪਣੀ ਤਰ੍ਹਾਂ ਦੇ ਵਿਸ਼ਵਾਸ ਬਣਾ ਕੇ ਉਹ ਬੈਠੇ ਆ, ਬਹੁਤ ਗੱਲਾਂ 'ਚ ਉਲਝੇ ਹੋਏ ਆ। ਉਲਝਣ ਦੀ ਲੋੜ ਨਹੀਂ ਸਾਧ ਸੰਗਤ ਜੀ, ਹਰ ਇੱਕ ਥਾਵੇਂ ਵਾਹਿਗੁਰੂ ਵਸਿਆ। ਜੇ ਕਿਸੇ ਚੀਜ਼ ਦੀ ਕਮੀ ਹੈ ਤਾਂ ਸਾਡੇ 'ਚ ਕਮੀ ਹੈ ਕਿ ਅਸੀਂ ਉਹਨੂੰ ਮਹਿਸੂਸ ਨਹੀਂ ਕਰ ਰਹੇ ਹਾਂ ਉਸ ਨੂੰ। ਹਰ ਇੱਕ ਥਾਵੇਂ, ਹਰ ਇੱਕ ਸਵਾਸ 'ਚ, ਹਰ ਇੱਕ ਜਗ੍ਹਾ ਤੇ ਵਾਹਿਗੁਰੂ ਜੀ ਦੀ ਸੱਤਿਆ ਹੈ ਆ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੀ ਗੱਲ ਸਮਝਾ ਰਹੇ ਨੇ, ਕਹਿੰਦੇ ਉਹ ਅਚਲ ਹੈ, ਉਹਨੂੰ ਚੱਲ ਕੇ ਇੱਕ ਥਾਂ ਤੋਂ ਦੂਜੀ ਥਾਂ ਜਾਣ ਦੀ ਲੋੜ ਨਹੀਂ ਪੈਂਦੀ ਹੈ। ਉਹ ਜਿੱਥੇ ਹੈ ਹਰ ਇੱਕ ਥਾਂ 'ਤੇ, ਕਿਤੇ ਵੀ ਕਿਸੇ ਰੂਪ 'ਚ ਆਪਣੀ ਕਲਾ ਵਰਤਾ ਸਕਦਾ ਹੈ। ਤੋ ਇਸ ਤਰ੍ਹਾਂ ਦਾ ਸੰਸਾਰ ਸਾਰਾ ਹੀ ਚਲਾਇਮਾਨ ਹੈ। ਜਿੰਨੀਆਂ ਕੁ ਦੁਨੀਆ ਦੀਆਂ ਚੀਜ਼ਾਂ ਨੂੰ ਅਸੀਂ ਸਮਝਾਂਗੇ, ਦੇਖਾਂਗੇ, ਬਿਲਕੁਲ ਉਹਦੇ ਆਪੋਜ਼ਿਟ ਦਸਵੇਂ ਪਾਤਸ਼ਾਹ ਜੀ ਇੱਥੇ ਪਹਿਲੇ ਛੰਦ, ਪਹਿਲੀ ਪੌੜੀ 'ਚ ਜਾਪ ਸਾਹਿਬ ਦੇ 'ਚ ਇਹ ਗੱਲਾਂ ਸਾਨੂੰ ਸਮਝਾ ਦਿੰਦੇ ਆ। ਸੋ ਇਸ ਕਰਕੇ ਜਿਹੜੀ ਚੀਜ਼ ਅਨੂਪ ਹੈ, ਉਹਨੂੰ ਕਿਵੇਂ ਉਪਮਾ ਦਈਏ? ਹੁਣ ਉਹਦਾ ਕੋਈ ਚੱਕਰ ਚਿਹਨ ਹੈ ਨਹੀਂ, ਪਰ ਜਦੋਂ ਹੈ ਨਹੀਂ ਫਿਰ ਉਹਨੂੰ ਸਮਝਣਾ ਵੀ ਪੈਂਦਾ। ਸਮਝਣ ਦੇ ਲਈ ਫਿਰ ਕਦੇ ਕਦੇ ਬਾਣੀ 'ਚ ਗੁਰੂ ਸਾਹਿਬ ਉਹਨੂੰ ਜੋਤ ਸਰੂਪ ਕਹਿ ਦਿੰਦੇ ਨੇ। ਬਾਣੀ 'ਚ ਉਹਨੂੰ ਜੋਤ ਸਰੂਪ ਹੈ ਨਹੀਂ, ਭੁਲੇਖਾ ਨਾ ਖਾ ਜਿਓ, ਬਹੁਤ ਲੋਕ ਇਹ ਭੁਲੇਖੇ ਪਾ ਰਹੇ ਨੇ। ਜਿੱਦਾਂ ਹੁਣ ਇੱਥੋਂ ਸ਼ੁਰੂ ਹੋਇਆ, ਮੈਂ ਸ਼ੁਰੂ 'ਚ ਵੀ ਗੱਲ ਕਹਿਣੀ ਸੀ, ਦਿਮਾਗ 'ਚ ਨਿਕਲ ਗਈ। ਹਾਥ ਕਲਮ ਅਗੰਮ ਮਸਤਕ ਲੇਖਾਵਤੀ। ਰੱਬ ਦੇ ਹੱਥ ਵਿੱਚ ਇੱਕ ਕਲਮ ਹੈ, ਮੱਥੇ ਤੇ ਲੇਖ ਲਿਖ ਰਿਹਾ ਹੈ। ਇਹ ਸਮਝਾਉਣ ਲਈ ਹੈ ਸਾਨੂੰ, ਕਿਉਂਕਿ ਆਪਾਂ ਜਿਹੜੀ ਚੀਜ਼ ਲਿਖਦੇ ਹਾਂ ਨਾ, ਆਪਾਂ ਨੂੰ ਆਦਤ ਆ ਕੋਈ ਚੀਜ਼ ਯਾਦ ਰੱਖਣੀ ਹੋਵੇ, ਲਿਖੇ ਬਾਝੋਂ ਸੁਰਤ ਨਾਹੀ ਬੋਲ ਬੋਲ ਗਵਾਈਐ, ਮਹਾਰਾਜ ਦੀ ਬਾਣੀ ਦਾ ਬਚਨ ਹੈ। ਲਿਖ ਲੈਂਦੇ ਆ ਕਲਮ ਨਾਲ। ਗੁਰੂ ਸਾਹਿਬ ਦੱਸਦੇ ਨੇ, ਕਹਿੰਦੇ ਇਸੇ ਤਰ੍ਹਾਂ ਤੁਹਾਡੇ ਲੇਖ, ਤੁਹਾਡੇ ਕਰਮਾਂ ਦਾ ਹਿਸਾਬ ਕਿਤਾਬ ਲਿਖਿਆ ਜਾਂਦਾ। ਆਪਾਂ ਸਮਝ ਲੈਂਦੇ ਹਾਂ ਇੱਦਾਂ ਵੀ ਸ਼ਾਇਦ ਐਂ ਕਲਮ ਨਾਲ ਲਿਖਿਆ ਜਾਂਦਾ ਹੈ। ਲੋੜ ਨਹੀਂ ਹੈ ਇਸ ਚੀਜ਼ ਦੀ, ਸਾਨੂੰ ਸਮਝਾਉਣ ਲਈ ਇਹ ਸ਼ਬਦ ਵਰਤੇ ਹੁੰਦੇ ਆ। ਹੁਣ ਜੇ ਕਲਮ ਹੈ, ਉਹ ਕਲਮ ਦੀ ਸਿਆਹੀ ਕਿੱਥੋਂ ਆਈ ਹੋਏਗੀ? ਉਹ ਕਲਮ ਕਿਹਦੀ ਘੜੀ ਹੋਏਗੀ, ਕਿਸ ਚੀਜ਼ ਤੋਂ, ਕਿਹੜੇ ਚਾਕੂ ਬਲੇਡ ਨਾਲ ਘੜੀ ਹੋਏਗੀ, ਤੇ ਕਿਸ ਤਰ੍ਹਾਂ ਉਹ ਲਿਖ ਰਿਹਾ ਆ, ਕਿਹੜੀ ਭਾਸ਼ਾ 'ਚ ਲਿਖ ਰਿਹਾ ਫਿਰ ਉਹ। ਹੁਣ ਆਪਣੀ ਤਾਂ ਦੁਨੀਆ ਦੀਆਂ ਭਾਸ਼ਾ ਹੀ ਇੰਨੀਆਂ ਨੇ ਕਿ ਇਨਸਾਨ ਨੂੰ ਜ਼ਿੰਦਗੀ ਭਰ ਸਿੱਖੀ ਜਾਂ ਮੁੱਕਦੀ ਨਹੀਂ। ਕਿਹੜੀ ਭਾਸ਼ਾ 'ਚ ਲਿਖ ਰਿਹਾ?
ਤਾਂ ਸਾਡੀ ਭਾਸ਼ਾ ਜੋ ਆਪਣੇ ਆਲੇ ਦੁਆਲੇ ਆਪਣੀ ਸਰਾਊਂਡਿੰਗ ਵਿੱਚ ਵਰਤ ਰਿਹਾ, ਦੁਨੀਆ ਨੂੰ ਆਪਾਂ ਜਿਵੇਂ ਸਮਝਦੇ ਹਾਂ, ਉਦਾਂ ਦੀ ਬੋਲੀ ਵਿੱਚ ਗੁਰੂ ਸਾਹਿਬ ਸਾਨੂੰ ਰੱਬ ਦੀ, ਪਰਮੇਸ਼ਰ ਦੀ, ਵਾਹਿਗੁਰੂ ਦੀ, ਪਰਮ ਸੱਤਿਆ ਦੀ ਗੱਲ ਸਮਝਾਉਂਦੇ ਆ। ਇਦਾਂ ਹੀ ਜਦੋਂ ਹੁਣ ਰੱਬ ਬਾਰੇ ਕੋਈ ਗੱਲ ਫਿਜ਼ੀਕਲ ਰੂਪ 'ਚ ਹੈ ਹੀ ਨਹੀਂ, ਫਿਰ ਉਹਨੂੰ ਸਮਝਾਉਣ ਲਈ ਕਿਤੇ ਜੋਤ ਰੂਪ ਕਹਿ ਦਿੰਦੇ ਆ, ਆਨੰਦ ਰੂਪ ਕਹਿੰਦੇ ਨੇ, ਚਾਨਣ ਸਰੂਪ ਕਹਿੰਦੇ ਨੇ। ਪਰ ਦੂਜੇ ਪਾਸੇ ਇਹ ਵੀ ਕਹਿੰਦੇ, ਅੰਧੇਰਾ ਚਾਨਣ ਆਪੇ ਕੀਆ, ਏਕੋ ਵਰਤੈ ਅਵਰ ਨਾ ਕੀਆ। ਹਨੇਰਾ ਵੀ ਉਹ ਆਪ ਹੈ, ਚਾਨਣ ਵੀ ਆਪ ਹੈ। ਪਰ ਸਾਨੂੰ ਕਿਉਂਕਿ ਚਾਨਣ 'ਚ ਆਪਾਂ ਨੂੰ ਸਭ ਕੁਝ ਸਪਸ਼ਟ ਦਿਖਾਈ ਦਿੰਦਾ, ਵਧੀਆ ਦਿਖਾਈ ਦਿੰਦਾ, ਇਸ ਕਰਕੇ ਸਮਝਾਉਣ ਲਈ ਵੀ ਜਿੱਦਾਂ ਤੁਸੀਂ ਰੱਬ ਨਾਲ ਜੁੜ ਗਏ, ਚਾਨਣ ਹੋ ਜਾਣਾ। ਸੋ ਗੁਰਬਾਣੀ ਦੀ ਵਿਚਾਰ ਬੜੀ ਡੂੰਘੀ ਹੈ ਸਾਧ ਸੰਗਤ। ਗਰੀਬ ਨਵਾਜ ਗੁਰੂ ਅਰਜਨ ਦੇਵ ਜੀ ਫਰਮਾ ਰਹੇ ਨੇ, ਉਰਝ ਰਹਿਓ ਸਭ ਸੰਗ ਅਨੂਪ ਰੂਪਾਵਤੀ। ਮੇਰੇ ਰੱਬ ਜੀ, ਤੇਰਾ ਰੂਪ ਬੜਾ ਸੋਹਣਾ ਹੈ, ਪਰ ਅਨੂਪ ਹੈ ਉਹ, ਉਹਦੀ ਉਪਮਾ ਨਹੀਂ ਮੈਂ ਕਿਸੇ ਨਾਲ ਕਰ ਸਕਦਾ ਵੀ ਇਦਾਂ ਦਾ ਹੈ ਜਾਂ ਇਹੋ ਜਿਹਾ ਹੈ, ਹੋ ਨਹੀਂ ਸਕਦੀ ਉਪਮਾ, ਕਿਉਂਕਿ ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਉਸਤਤ ਕਹਿ ਨ ਜਾਏ ਮੁਖੋਂ ਤੁਹਾਰੀਆ। ਅਸੀਂ ਆਪਣੇ ਮੁਖ ਤੋਂ ਜਦੋਂ ਤੇਰੀ ਵਡਿਆਈ ਕਰਦੇ ਹਾਂ ਨਾ, ਕਹਿ ਕੇ ਉਹ ਵਡਿਆਈ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਆਪਣੇ ਮੁਖ ਤੋਂ ਤੇਰੀ ਵਡਿਆਈ ਜਦੋਂ ਕਰਦੇ ਹਾਂ, ਮੋਹੀ ਦੇਖ ਦਰਸ਼ ਨਾਨਕ ਬਲਿਹਾਰੀਆ। ਪਰ ਸਾਰੇ ਜਗਤ ਵਿੱਚ ਵਰਤਦੇ ਹੋਏ ਵਾਹਿਗੁਰੂ, ਤੇਰਾ ਦਰਸ਼ਨ ਕਰਕੇ ਮੇਰਾ ਮਨ ਮੋਹਿਆ ਜਾਂਦਾ ਹੈ। ਮੈਂ ਤੇਰੇ ਤੋਂ ਸਦਕੇ ਜਾਨਾ, ਤੇਰੇ ਤੋਂ ਮੈਂ ਕੁਰਬਾਨ ਜਾਨਾ, ਤੂੰ ਕਿਤੇ ਦੂਰ ਨਹੀਂ ਹੈ, ਵਸਦਾ ਸਾਰਿਆਂ 'ਚ ਹੀ ਹੈ। ਮੈਂ ਤੇਰੇ ਦਰਸ਼ਨ ਕਰਕੇ ਸਦਕੇ ਜਾਨਾ। ਪਹਿਲੇ ਬੰਦ ਦੀ ਇੱਥੇ ਸੰਪੂਰਨਤਾ। ਜਿਵੇਂ ਲੜਕੀਆਂ ਸਿਹਰੇ ਵਡਿਆਈ ਕਰਨ ਵਾਲੇ ਲਾੜੇ ਦੀ ਵਡਿਆਈ ਕਰਦੇ ਆ ਵੀ ਤੇਰੇ ਵਰਗਾ ਸੋਹਣਾ ਕੋਈ ਨਹੀਂ, ਸੁਨੱਖਾ ਕੋਈ ਨਹੀਂ, ਜਾਂ ਇਦਾਂ। ਇੱਥੇ ਗੁਰੂ ਸਾਹਿਬ ਜੀ ਫੁਨਹੇ ਦੀ ਆਰੰਭਤਾ ਕਰਦੇ ਨੇ, ਰੱਬ ਜੀ ਤੂੰ ਅਨੂਪ ਹੈ, ਤੇਰੀ ਉਪਮਾ ਨਹੀਂ ਹੋ ਸਕਦੀ, ਤੇਰੀ ਉਸਤਤ ਕਿੰਨੀ ਕੁ ਕਹੀਏ, ਸਾਡੇ ਮੁਖ 'ਚ ਇੰਨੀ ਤਾਕਤ ਨਹੀਂ, ਮੈਂ ਤਾਂ ਤੇਰਾ ਦਰਸ਼ਨ ਕਰਕੇ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ। ਤੋ ਇੱਥੇ ਪਹਿਲੇ ਬੰਦ 'ਚ ਗੁਰੂ ਸਾਹਿਬ ਜੀ ਵਾਹਿਗੁਰੂ ਜੀ ਦੀ ਉਸਤਤ ਕਰ ਰਹੇ ਨੇ। ਅਗਲੇ ਬੰਦ ਦੇ ਵਿੱਚ ਫੇਰ ਇਸੇ ਵਿਚਾਰ ਨੂੰ ਹੁਣ ਅੱਗੇ ਲੈ ਕੇ ਚੱਲਣਗੇ, ਜਿਵੇਂ ਗੁਰੂ ਨੇ ਕਿਰਪਾ ਕੀਤੀ। ਆਉਣ ਵਾਲੇ ਦਿਨਾਂ ਦੇ ਵਿੱਚ ਵਿਚਾਰ ਕਰਨ ਦਾ ਯਤਨ ਕਰਾਂਗੇ।